ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੀਸ ਕੋਈ ਨਹੀਂ ਦੁਨੀਆ ਦਾ ਇੱਕੋ ਇੱਕ ਐਸਾ ਬਾਪ ਦੁਨੀਆ ਦਾ ਇੱਕੋ ਇੱਕ ਐਸਾ ਪੁੱਤ ਜਿਹਦੇ ਵਰਗਾ ਬਾਪ ਵੀ ਕੋਈ ਨਹੀਂ ਤੇ ਜਿਹਦੇ ਵਰਗਾ ਪੁੱਤ ਨਹੀਂ ਜੇ ਦੁਨੀਆ ਤੇ ਪੁੱਤਾਂ ਦੀ ਝਾਤੀ ਮਾਰੀਏ ਲੋਕ ਕਹਿੰਦੇ ਸਰਵਣ ਬੜਾ ਮਹਾਨ ਪੁੱਤ ਸੀ ਹੋਵੇਗਾ ਮਾਂ-ਬਾਪ ਦੀ ਸੇਵਾ ਕੀਤੀ ਪਰ ਜਦੋਂ ਪੁੱਤ ਵੇਖਣਾ ਹੋਵੇ ਤੇ ਦੁਨੀਆ ਦੇ ਉੱਤੇ ਗੁਰੂ ਗੋਬਿੰਦ ਸਿੰਘ ਵਰਗਾ ਪੁੱਤ ਕੋਈ ਨਹੀਂ ਜੇ ਬਣ ਸਕਦਾ ਪੁੱਤ ਕਿੱਦਾਂ ਦਾ ਹੈ ਆਪ ਤੇ ਜਤੀਮ ਹੋਣਾ ਪ੍ਰਮਾਨ ਕਰ ਲਿਆ ਪਰ ਇਸ ਦੇਸ਼ ਦੇ ਕਰੋਨਾ ਬੱਚੇ ਜਤੀਮ ਹੋਣ ਤੋਂ ਬਚਾ ਲਈ ਆਪਣਾ ਮਤਾਸ਼ੀ ਉਹਦੇ ਵਰਗਾ ਪੁੱਤ ਵੀ ਕੋਈ ਨਹੀਂ ਤੇ ਉਹਦੇ ਵਰਗਾ ਬਾਪ ਵੀ ਕੋਈ ਨਹੀਂ ਉਹ ਬਾਪ ਕਿੱਦਾਂ ਦਾ ਹੈ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਵੇਖੀਆਂ ਤੇ ਪੁੱਤਾਂ ਦੀਆਂ ਲਾਸ਼ਾਂ ਵਿੱਚ ਖਲੋ ਕੇ ਅਕਾਲ ਪੁਰਖ ਪ੍ਰਮਾਤਮਾ ਵੱਲ ਵੀ ਇਹ ਕਿਹਾ ਕਿ ਆਹ ਤੇਰਾ ਤੁਝ ਕੋ ਸੌਂਪ ਦੇ ਕਿ ਆਲਾ ਕਿੰਨੇ ਦਾ ਉਹ ਬਾਪ ਇਦਾਂ ਦਾ ਹੈ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਵੀ ਇਹ ਗੀਤ ਗਾਉਂਦਾ ਏ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਅਰਜਨ ਦਾ ਪੁੱਤ ਮਰ ਗਿਆ ਅਬ ਮੰਨੂ ਮਾਂ ਪਾਲਕ ਦੇ ਜੁੱਧ ਚ ਤੇ ਆਪਣੀ ਕਮਾਨ ਜ਼ਮੀਨ ਤੇ ਸੁੱਟ ਕੇ ਅਰਜਨ ਬਣਾ ਰੋਇਆ ਕਿਾ ਮੇਰਾ ਪੁੱਤ ਮਰ ਗਿਆ ਫਨੇ ਪਲਹਾਰ ਨੇ ਜਾਵਾ ਕਲਗੀ ਵਾਲਿਆ ਤੂੰ ਤੇ ਆ ਗਿਆ ਇੱਕ ਅਕਾਲੀ ਮੰਨ ਲਈਏ ਕੋਈ ਇਹ ਨਾ ਕਵੇ ਕਿ ਪੁੱਤ ਮਰਵਾਉਣ ਵੇੜੇ ਪੱਟੀ ਅੱਖਾਂ ਤੇ ਗੁਰਾਂ ਦੇ ਬੰਨ ਲਈ